ਪਾਠ 11, ਚੰਗਾ ਬੱਚਾ। ਰੇਲ ਗੱਡੀ ਦੇ ਡਿੱਬੇ ਵਿੱਚ ਬੜੀ ਭੀੜ ਸੀ। ਜਗਦੀਪ ਇੱਕ ਸੀਟ ਉੱਤੇ ਬੈਠਾ ਸੀ। ਉਹ ਦਿੱਲੀ ਜਾ ਰਿਹਾ ਸੀ। ਉਸ ਦੇ ਨਾਲ ਇੱਕ ਬਜ਼ੁਰਗ ਖੜਾ ਸੀ। ਸਾਰੀਆਂ ਸੀਟਾਂ ਉੱਤੇ ਜਵਾਨ ਮੁੰਡੇ ਬੈਠੇ ਸਨ। ਕਿਸੇ ਨੇ ਵੀ ਉਸ ਬਜ਼ੁਰਗ ਲਈ ਥਾਂ ਖਾਲੀ ਨਾ ਕੀਤੀ। ਜਗਦੀਪ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹ ਆਪਣੀ ਸੀਟ ਤੋਂ ਉੱਠਿਆ ਅਤੇ ਬਜ਼ੁਰਗ ਅੱਗੇ ਹੱਥ ਜੋੜ ਕੇ ਕਹਿਣ ਲੱਗਾ, ਬਾਬਾ ਜੀ, ਆਓ ਬੈਠੋ। ਕਾਕਾ, ਤੂੰ ਵੀ ਅਜੇ ਬੱਚਾ ਹੈ, ਤੂੰ ਵੀ ਬਹੁਤ ਚਿਰ ਖੜਾ ਨਹੀਂ ਰਹਿ ਸਕੇਂਗਾ, ਬਜ਼ੁਰਗ ਨੇ ਜਗਦੀਪ ਨੂੰ ਕਿਹਾ। ਜਗਦੀਪ ਨੇ ਮੱਲੋ ਮੱਲੀ ਬਜ਼ੁਰਗ ਨੂੰ ਆਪਣੀ ਸੀਟ ਉੱਤੇ ਬਿਠਾ ਦਿੱਤਾ ਤੇ ਆਪ ਖੜਾ ਹੋ ਗਿਆ। ਕੋਲ ਬੈਠੇ ਜਵਾਨ ਮੁੰਡਿਆਂ ਨੇ ਇਸ ਗੱਲ ਵੱਲ ਧਿਆਨ ਨਾ ਦਿੱਤਾ। ਗੱਡੀ ਚੱਲਦੀ ਗਈ, ਭੀੜ ਹੋਰ ਵੱਧਦੀ ਗਈ। ਇੱਕ ਸਟੇਸ਼ਨ ਤੋਂ ਇੱਕ ਹੋਰ ਬੁੱਢਾ ਚੜ੍ਹਿਆ। ਉਸ ਕੋਲ ਗਠੜੀ ਸੀ। ਉਹ ਗਠੜੀ ਲੈ ਕੇ ਡਿੱਗਣ ਲੱਗਾ ਸੀ। ਜਗਦੀਪ ਨੇ ਗਠੜੀ ਫੜ ਲਈ। ਉਹ ਬੁੱਢਾ ਡਿੱਗਣੋਂ ਬਚ ਗਿਆ। ਜਗਦੀਪ ਨੇ ਬੁੱਢੇ ਨੂੰ ਕਿਹਾ, ਬਾਬਾ ਜੀ, ਤੁਸੀਂ ਆਰਾਮ ਨਾਲ ਇੱਥੇ ਖੜੇ ਹੋ ਜਾਓ, ਮੈਂ ਗਠੜੀ ਸਾਂਭ ਲੈਂਦਾ ਹਾਂ। ਭੁੰਜੇ ਨਾ ਰੱਖੀਂ ਕਾਕਾ, ਬੁੱਢੇ ਨੇ ਕਿਹਾ। ਬਾਬਾ ਜੀ, ਤੁਸੀਂ ਚਿੰਤਾ ਨਾ ਕਰੋ, ਜਗਦੀਪ ਨੇ ਉੱਤਰ ਦਿੱਤਾ। ਜਗਦੀਪ ਕਿੰਨਾ ਚਿਰ ਗਠੜੀ ਸਿਰ ਉੱਤੇ ਰੱਖ ਕੇ ਖੜੋਤਾ ਰਿਹਾ, ਫਿਰ ਸੈਲਫ ਤੇ ਰੱਖ ਦਿੱਤੀ। ਜਗਦੀਪ ਬੜੀਆਂ ਮਿੱਠੀਆਂ-ਮਿੱਠੀਆਂ ਗੱਲਾਂ ਕਰਦਾ ਰਿਹਾ। ਇੱਕ ਸਟੇਸ਼ਨ ਉੱਤੇ ਕਾਫੀ ਸਵਾਰੀਆਂ ਉਤਰੀਆਂ। ਪਹਿਲੇ ਬਜ਼ੁਰਗ ਦੇ ਲਾਗੇ ਥਾਂ ਖਾਲੀ ਹੋਈ। ਉਸਨੇ ਜਗਦੀਪ ਨੂੰ ਬਹਿਣ ਲਈ ਕਿਹਾ, ਪਰ ਜਗਦੀਪ ਨੇ ਆਪਣੇ ਲਾਗੇ ਖੜੇ ਇੱਕ ਹੋਰ ਅਧਖੜ ਆਦਮੀ ਨੂੰ ਉੱਥੇ ਬਿਠਾ ਦਿੱਤਾ। ਸਾਰੇ ਸਿਆਣੇ ਆਦਮੀ ਹੈਰਾਨ ਰਹਿ ਗਏ ਕਿ ਆਮ ਤਾਂ 13-14 ਸਾਲ ਦਾ ਬੱਚਾ ਲਾਗੇ ਥਾਂ ਖਾਲੀ ਹੋਣ ਤੇ ਵੀ ਬਹਿਣ ਨਹੀਂ ਦਿਆ ਕਰਦਾ। ਅਗਲੇ ਸਟੇਸ਼ਨ ਤੇ ਭੀੜ ਹੋਰ ਵੱਧ ਗਈ। ਜਗਦੀਪ ਨੂੰ ਧੱਕਾ ਲੱਗਾ, ਉਹ ਡਿੱਗ ਪਿਆ। ਉਸ ਦੀ ਪਗੜੀ ਲਹਿ ਗਈ। ਉਸ ਨੇ ਝਟਪਟ ਡਿੱਗੀ ਪਗੜੀ ਆਪਣੇ ਸਿਰ ਤੇ ਰੱਖੀ ਤੇ ਕਿਹਾ, ਵੀਰ ਜੀ, ਰਤਾ ਹੌਲੀ ਚੜ੍ਹੋ, ਧੱਕੇ ਨਾ ਮਾਰੋ। ਬਾਕੀ ਚੜ੍ਹਨ ਵਾਲਿਆਂ ਤੇ ਪਹਿਲਾਂ ਖੜੋਤੀਆਂ ਸਵਾਰੀਆਂ ਬਹੁਤ ਕੌੜਾ ਬੋਲ ਰਹੀਆਂ ਸਨ। ਜਗਦੀਪ ਹੱਥ ਜੋੜ ਕੇ ਹਰ ਇੱਕ ਨੂੰ ਆਰਾਮ ਨਾਲ ਸਫ਼ਰ ਕਰਨ ਲਈ ਬੇਨਤੀ ਕਰ ਰਿਹਾ ਸੀ। ਚਾਚਾ ਜੀ, ਵੀਰ ਜੀ, ਬਾਬਾ ਜੀ, ਆਪਾਂ ਕਿਹੜਾ ਇੱਥੇ ਬੈਠੇ ਰਹਿਣਾ ਹੈ? ਆਪਾਂ ਰਲ ਮਿਲ ਕੇ ਗੁਜ਼ਾਰਾ ਕਰ ਲਈਏ। ਸਾਰੀਆਂ ਸਵਾਰੀਆਂ ਜਗਦੀਪ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਸੁਣ ਕੇ ਹੈਰਾਨ ਹੋ ਰਹੀਆਂ ਸਨ। ਇੱਕ ਬੁੱਢੇ ਨੇ ਪੁੱਛਿਆ, ਕਾਕਾ, ਤੂੰ ਕੀ ਕਰਦਾ ਏ? ਤੂੰ ਤਾਂ ਬੜੀਆਂ ਸਿਆਣੀਆਂ ਤੇ ਚੰਗੀਆਂ ਗੱਲਾਂ ਕਰਦਾ ਏ। ਜਗਦੀਪ ਨੇ ਪਿਆਰ ਨਾਲ ਕਿਹਾ, ਜੀ ਮੈਂ 7ਵੀਂ ਵਿੱਚ ਪੜ੍ਹਦਾ ਹਾਂ। ਮੇਰੇ ਮਾਪੇ ਤੇ ਅਧਿਆਪਕ ਇਹੋ ਸਿੱਖਿਆ ਦਿੰਦੇ ਰਹਿੰਦੇ ਹਨ, ਬੇਟਾ ਮਿੱਠਾ ਬੋਲਣਾ ਹੈ, ਕਿਸੇ ਦੇ ਕੰਮ ਆਉਣਾ ਹੈ, ਬਜ਼ੁਰਗਾਂ ਦੀ ਸੇਵਾ ਕਰਨੀ ਹੈ।
ਕਾਕਾ, ਤੇਰੀ ਵਿੱਦਿਆ ਦਾ ਤਾਂ ਹੀ ਲਾਭ ਹੈ ਜੇ ਕਿਸੇ ਦਾ ਭਲਾ ਕਰੋ। ਜਿੱਥੇ ਦੀ ਤੂੰ ਲੰਘੇ, ਉੱਥੇ ਤੇਰੇ ਮਗਰੋਂ ਤੇਰੀ ਸ਼ੋਭਾ ਹੋਵੇ। ਸੋ ਮੈਂ ਤਾਂ ਆਪਣੇ ਮਾਪਿਆਂ ਤੇ ਅਧਿਆਪਕਾਂ ਦੀ ਸਿੱਖਿਆ ਨੂੰ ਵਰਤੋਂ ਵਿੱਚ ਲਿਆਉਣ ਦਾ ਯਤਨ ਕਰ ਰਿਹਾ ਹਾਂ ਬਾਬਾ ਜੀ, ਪਰ ਮੇਰੇ ਵਿੱਚ ਉਹ ਮਿਠਾਸ ਤੇ ਹਲੀਮੀ ਨਹੀਂ ਆਈ ਜੋ ਮੇਰੇ ਮਾਪੇ ਮੈਥੋਂ ਆਸ ਰੱਖਦੇ ਹਨ। ਤੁਸੀਂ ਅਸੀਸ ਦਿਓ ਕਿ ਮੈਂ ਆਪਣੇ ਮਾਪਿਆਂ ਦੀਆਂ ਆਸਾਂ ਉੱਤੇ ਪੂਰਾ ਉਤਰਾਂ। ਜਗਦੀਪ ਦੀਆਂ ਗੱਲਾਂ ਤੋਂ ਸਭ ਲੋਕ ਬਹੁਤ ਪ੍ਰਭਾਵਿਤ ਹੋਏ। ਸਾਰਿਆਂ ਨੇ ਉਸ ਨੂੰ ਸ਼ਾਬਾਸ਼ ਦਿੱਤੀ।